ਪੁੱਠੀ ਸਿੱਧੀ ਦਵਾਈ ਲਾ ਕੇ ਤੋਰਤਾ ਤੇ ਮੇਰੀਆਂ ਉਸ ਟਾਈਮ ਅੱਖਾਂ ਮੱਚਣ ਲੱਗ ਗਈਆਂ। ਇਹ ਫਰੀ ਵਾਲਾ ਸੀ ਚਾਰ ਸ਼ੈਂਪੂ ਤੇ ਉਹ ਦੇ ਰਹੇ ਸੀ 1300 ਦਾ, ਉਹ ਮੈਂ ਲੈਤਾ, ਵਗਾ ਕੇ ਖਿੱਚ ਕੇ ਸੁੱਟਿਆ ਸੀ ਮੈਂ। ਮੈਨੂੰ ਰਾਤ ਦੇ ਸੰਭਾਲੇ ਡਾਕਟਰ ਸਾਹਿਬ ਦੀ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਮੈਨੂੰ ਸੰਭਾਲ ਲਿਆ ਇੱਥੇ। ਮੇਰੀ ਇਸ ਟਾਈਮ ਅੱਖਾਂ ਖੁੱਲ੍ਹਦੀਆਂ ਹੋ ਗਈਆਂ, ਉਸ ਟਾਈਮ ਮੇਰੀਆਂ ਅੱਖਾਂ ਖੁੱਲ੍ਹਦੀਆਂ ਨਹੀਂ ਸੀ। ਅੱਖਾਂ ਨੂੰ ਐਂ ਲੱਗਦਾ 10-15 ਦਿਨਾਂ ਮੈਨੂੰ ਨੀਂਦਰ ਹੁਣ। ਦਵਾਈ ਡਰੰਮ ਦੇ ਵਿੱਚ ਪਾਈ ਹੋਈ ਸੀ, ਗੱਡੀ 'ਤੇ ਬੈਠ ਖੜ੍ਹੇ ਸੀ ਜੀ ਉਹ। ਮੈਂ ਜਦੋਂ ਮੇਰੇ ਸਿਰ ਮੱਚਣ ਲੱਗਿਆ ਤੇ ਕਹਿੰਦੇ ਧੋ ਲਾ, ਧੋਣ ਲੱਗਿਆ, ਧੋ ਕੇ ਮੈਂ ਫਿਰ ਕਿਹਾ ਮੇਰੇ ਹਟਿਆ ਨਹੀਂ ਜੀ, ਅੱਖਾਂ ਮੱਚਣ ਲੱਗ ਗਈਆਂ, ਨੱਕ 'ਚੋਂ ਪਾਣੀ ਚੱਲਣ ਲੱਗ ਗਿਆ।
ਬੀਤੇ ਦਿਨਾਂ ਦੇ ਵਿੱਚ ਸਲੂਨ ਦੇ ਮਾਲਕ ਅਤੇ ਉਸ ਦੇ ਨਾਲ ਜੁੜੇ ਕੁਝ ਹੋਰ ਲੋਕਾਂ ਨੇ ਮਿਲ ਕੇ ਸੰਗਰੂਰ ਦੇ ਵਿੱਚ ਇੱਕ ਕੈਂਪ ਲਗਾਇਆ ਸੀ ਤਾਂ ਕਿ ਲੋਕਾਂ ਦੇ ਗੰਜੇਪਣ ਨੂੰ ਦੂਰ ਕੀਤਾ ਜਾ ਸਕੇ। ਤੇ ਇਸੇ ਦੇ ਚੱਲਦੇ ਹੀ barnala ਦੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਤਿੰਨ ਮਰੀਜ਼ ਪਹੁੰਚੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਹਾਲਤ ਗੰਭੀਰ ਹੋਣ ਦੇ ਕਾਰਨ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹਸਪਤਾਲ ਵਿੱਚ ਦਾਖਲ ਮਰੀਜ਼ ਨੇ ਆਪਣੀ ਹੱਡ ਬੀਤੀ ਸੁਣਾਉਂਦਿਆਂ ਦੱਸਿਆ ਹੈ ਕਿ ਕਿਸ ਤਰ੍ਹਾਂ ਉਹ ਆਪਣੇ ਸਿਰ ਤੇ ਵਾਲ ਉਗਾਉਣ ਦੇ ਲਈ socialmedia ਦੇ ਉੱਪਰ ਪਾਈ ਪੋਸਟ ਦੇ ਜ਼ਰੀਏ ਦਵਾਈ ਲਗਾਉਣ ਦੇ ਲਈ ਪਹੁੰਚਿਆ ਤੇ ਉਸ ਦਵਾਈ ਦੇ ਚਲਦਿਆਂ ਉਸ ਦੀਆਂ ਅੱਖਾਂ ਦਾ ਕੀ ਹਾਲ ਹੋਇਆ, ਇਹ ਤੁਸੀਂ ਉਸ ਮਰੀਜ਼ ਦੀ ਜ਼ੁਬਾਨੀ ਹੀ ਸੁਣ ਲਓ।
ਮੈਂ ਗਿਆ ਸੀ ਸੰਗਰੂਰ ਜੀ, ਕਾਲੀ ਮਾਤਾ ਮੰਦਿਰ ਕੋਲ ਕੈਂਪ ਲੱਗਾ ਸੀ। ਫੇਸਬੁੱਕ 'ਤੇ ਆਈ ਸੀ ਮੈਂ ਐਡ, ਉਹ ਦੇਖ ਕੇ ਵਗ ਗਿਆ ਜੀ। ਉੱਥੇ ਜਾ ਕੇ ਮੈਨੂੰ ਦਵਾਈ ਲਾਈ ਉਹਨਾਂ ਨੇ, ਉਹ ਵਾਲ ਝੜਨ ਦੀ ਐਡ ਲਾਈ ਸੀ ਉਹਨਾਂ ਨੇ ਜੀ, ਵੀ ਵਾਲ ਝੜਦੇ ਨੇ, ਕੈਂਪ 'ਚ ਆ ਜਾਓ, ਤੁਹਾਡੇ ਵਾਲ ਠੀਕ ਹੋ ਜਾਣਗੇ। ਮੈਂ ਉਹ ਇਹ ਕੋਈ ਖੰਨੇ ਵਾਲਾ ਬੰਦਾ ਕਹਿ ਰਿਹਾ ਸੀ, ਐਡ ਦੇ ਵਿੱਚ ਕਹਿ ਰਹੇ ਸੀ, ਧੌਲੇ ਵਾਲਾ ਸੀ ਕੋਈ ਬੰਦਾ, ਤੇ ਇਸ ਤਰ੍ਹਾਂ ਬੰਦੇ ਸੀ।
ਕਿਹਦੇ ਵੱਲੋਂ ਲਗਾਇਆ ਗਿਆ ਸੀ ਕੈਂਪ?
ਮੈਂ ਚੱਲ ਵਗ ਗਿਆ ਜੀ, ਚਲੋ ਭਲਾ ਹੋ ਜੂਗਾ, ਪਰ ਉਹਨਾਂ ਨੇ ਸੋਚਿਆ ਕੁਛ ਨਹੀਂ, ਪੁੱਠੀ ਸਿੱਧੀ ਦਵਾਈ ਲਾ ਕੇ ਤੋਰਤਾ ਤੇ ਮੇਰੀਆਂ ਉਸ ਟਾਈਮ ਅੱਖਾਂ ਮੱਚਣ ਲੱਗ ਗਈਆਂ। ਇਹ ਫਰੀ ਵਾਲਾ ਸੀ ਚਾਰ ਸ਼ੈਂਪੂ ਤੇ ਉਹ ਦੇ ਰਹੇ ਸੀ 1300 ਦਾ, ਉਹ ਮੈਂ ਲੈਤਾ, ਵਗਾ ਕੇ ਖਿੱਚ ਕੇ ਸੁੱਟਿਆ ਸੀ ਮੈਂ। ਅੱਖਾਂ ਜੋ ਬਾਹਲੀ ਮੱਚਣ ਲੱਗ ਗਈ। ਮੈਂ ਸੋਚਿਆ ਇਹ ਦਵਾਈ ਨਾਲ ਰਿਐਕਸ਼ਨ ਹੋ ਗਈ, ਕੱਲ੍ਹ ਨੂੰ ਮੈਨੂੰ ਸ਼ੈਂਪੂ ਲਾ ਕੇ ਨਹਾਉਣ ਨਾਲ ਵੀ ਹੋ ਜੂ, ਕੁਛ ਚੱਕਰ ਪੈ ਜੂ। ਮੈਂ ਇਸ ਕਰਕੇ ਉਹ ਸਾਰਾ ਸੁੱਟਿਆ ਸੀ ਉੱਥੇ ਜੀ ਲਿਫਾਫਾ। ਮੈਨੂੰ ਰਾਤ ਦੇ ਸੰਭਾਲੇ ਡਾਕਟਰ ਸਾਹਿਬ ਦੀ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਮੈਨੂੰ ਸੰਭਾਲ ਲਿਆ ਇੱਥੇ। ਮੇਰੀ ਇਸ ਟਾਈਮ ਅੱਖਾਂ ਖੁੱਲ੍ਹਦੀਆਂ ਹੋ ਗਈਆਂ, ਉਸ ਟਾਈਮ ਮੇਰੀਆਂ ਅੱਖਾਂ ਖੁੱਲ੍ਹਦੀਆਂ ਨਹੀਂ ਸੀ। ਤੇ ਹੁਣ ਮੈਂ ਅੱਖਾਂ ਤੋਂ ਇੰਨਾ ਉਹ ਹੋ ਰਿਹਾ ਵੀ ਮੇਰੀਆਂ ਅੱਖਾਂ ਨੂੰ ਐਂ ਲੱਗਦਾ 10-15 ਦਿਨਾਂ ਮੈਨੂੰ ਨੀਂਦਰ ਹੁਣ। ਬਿਮਾਰ ਤਾਂ ਪਤਾ ਨਹੀਂ ਕਿੰਨੇ ਕੁ, ਮੈਨੂੰ ਤਾਂ ਮੈਂ ਤਾਂ ਇਕੱਲੇ ਹੀ ਇੱਥੇ ਪਿਆ, ਬਾਕੀ ਬਹੁਤ ਬੰਦੇ ਉੱਥੇ ਹਾਜ਼ਰ ਸੀਗੇ ਜਿਹੜੇ ਦਵਾਈ ਲਵਾ ਰਹੇ ਸੀ ਜੀ। ਠੀਕ ਹੈ ਜੀ, ਦਵਾਈ ਡਰੰਮ ਦੇ ਵਿੱਚ ਪਾਈ ਹੋਈ ਸੀ, ਗੱਡੀ 'ਤੇ ਬੈਠ ਖੜ੍ਹੇ ਸੀ ਜੀ ਉਹ। ਦੋ ਜਣੇ ਦਵਾਈ ਲਾ ਰਹੇ ਸੀ, ਅੰਦਰ ਵੀ ਹੋਰ ਲਾ ਰਹੇ ਸੀਗੇ। ਤੇ ਮੈਂ ਜਦੋਂ ਮੇਰੇ ਸਿਰ ਮੱਚਣ ਲੱਗਿਆ ਤੇ ਕਹਿੰਦੇ ਧੋ ਲਾ, ਧੋਣ ਲੱਗਿਆ, ਧੋ ਕੇ ਮੈਂ ਫਿਰ ਕਿਹਾ ਮੇਰੇ ਹਟਿਆ ਨਹੀਂ ਜੀ, ਅੱਖਾਂ ਮੱਚਣ ਲੱਗ ਗਈਆਂ, ਨੱਕ 'ਚੋਂ ਪਾਣੀ ਚੱਲਣ ਲੱਗ ਗਿਆ। ਤੇ ਉਹਨੇ ਕੋਈ ਨਹੀਂ ਸੁਣਵਾਈ ਕੀਤੀ, ਕਹਿੰਦੇ ਜਾ ਕੇ ਆਈ ਡਰੋਪਸ ਪਾ ਲਓ।
ਮੈਂ ਪ੍ਰਾਈਵੇਟ ਦੁਕਾਨ ਤੋਂ ਲੈ ਕੇ ਚਲੋ ਮੈਂ ਪਾ ਲਿਆ ਜੀ। ਉਸ ਤੋਂ ਬਾਅਦ ਮੈਂ ਔਖਾ ਸੌਖਾ ਜਿਹਾ ਮੈਂ ਇੱਥੇ ਬਰਨਾਲੇ ਪਹੁੰਚਿਆ ਜੀ, ਆਪਣੇ ਪਰਿਵਾਰ 'ਚ ਪਹੁੰਚਿਆ, ਇਹਨੂੰ ਦੱਸਿਆ, ਇਹ ਸਾਰਾ ਪਰਿਵਾਰ ਰਲ ਕੇ ਮੈਨੂੰ ਲੈ ਕੇ ਆਏ। ਇਹ ਬਰਨਾਲੇ ਐਡਮਿਟ ਹੋ ਗਿਆ ਜੀ। ਜ਼ਿੰਮੇਵਾਰੀ ਜਿਹੜੇ ਕੈਂਪ ਲੱਗਿਆ ਸੀ, ਜਿਹਨੇ ਮਨਜ਼ੂਰੀ ਦਿੱਤੀ ਹੈ, ਉਹਨੇ ਜ਼ਿੰਮੇਵਾਰੀ ਲੈਣੀ। ਮੰਗ ਕੁਛ ਨਹੀਂ, ਮੇਰਾ ਇਲਾਜ ਦਾ ਸਹੀ ਹਿਸਾਬ ਦੱਸਣ ਵੀ ਇਹ ਦਵਾਈ ਦਾ ਤੋੜ ਮਰੋੜ ਕੀ ਹੈ, ਮੇਰੀ ਅੱਖਾਂ ਠੀਕ ਹੋ ਜਾਣਗੀਆਂ। ਮੇਰੇ ਨਾਲ ਇੱਕ ਮੰਜੇ ਤੇ ਪਿਆ ਸੀ ਮਰੀਜ਼, ਬਾਕੀ ਹੋਰ ਆਏ ਮੈਨੂੰ ਕੋਈ ਪਤਾ ਨਹੀਂ। ਸੁਣ 'ਚ ਆ ਰਹੇ ਸੀ ਮਰੀਜ਼ ਆ ਰਹੇ ਨੇ, ਪਰ ਮੈਂ ਦੇਖੇ ਨਹੀਂ, ਮੈਂ ਤਾਂ ਇੱਕੋ ਹੀ ਮਰੀਜ਼ ਦੇਖਿਆ ਸੀ।
ਉੱਥੇ ਇਸ ਮੌਕੇ ਤੇ barnala ਦੇ ਸਰਕਾਰੀ ਹਸਪਤਾਲ ਦੇ ਡਾਕਟਰ ਵਿਕਰਮਜੀਤ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਅੱਖਾਂ ਦੀ ਸਮੱਸਿਆ ਦੇ ਚੱਲਦੇ ਤਿੰਨ ਮਰੀਜ਼ਾਂ ਨੂੰ barnala ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ।
ਹਾਂਜੀ, ਰਾਤ ਨਾ ਤਿੰਨ ਪੇਸ਼ੈਂਟ ਆਏ ਸੀਗੇ ਉਹਨਾਂ ਦੀ ਆਈ ਇਰੀਟੇਸ਼ਨ ਨਾਲ, ਠੀਕ ਹੈ। ਉਹਨਾਂ ਵਿੱਚੋਂ ਦੋ OPD basis 'ਤੇ ਟਰੀਟ ਹੋਏ ਨੇ ਅਤੇ ਇੱਕ ਨੂੰ ਐਡਮਿਟ ਕੀਤਾ ਗਿਆ ਇਵੈਲੂਏਸ਼ਨ ਵਿੱਚ ਰੱਖਣ ਵਾਸਤੇ।
ਸਰ, ਕੀ ਕੰਡੀਸ਼ਨ ਕੀ ਹੈ ਸਰ ਉਹਨਾਂ ਦੀ, ਇਸ ਟਾਈਮ ਹਾਲਤ ਕੀ ਹੈ?
ਨਹੀਂ, ਉਹ ਤਿੰਨੇ ਪੇਸ਼ੈਂਟ ਸਾਡੇ ਆਈ ਸਪੈਸ਼ਲਿਸਟ ਵੱਲੋਂ ਦੇਖੇ ਗਏ ਨੇ ਅਤੇ ਵੈਸੇ ਤਿੰਨੇ ਪੇਸ਼ੈਂਟ ਸਟੇਬਲ ਨੇ।
ਕੀ ਕਾਰਨ ਕੀ ਰਿਹਾ ਸਰ ਜਿਹੜੇ ਮਰੀਜ਼ ਇੱਥੇ ਐਡਮਿਟ ਹੋਏ ਸੀ ਸਰ?
ਨਹੀਂ, ਉਹਨਾਂ ਵੱਲੋਂ ਦਿੱਤੀ ਜਾਣਕਾਰੀ ਦੁਆਰਾ ਕਿ ਕੋਈ ਉਹ ਕੈਂਪ ਵਿੱਚ ਗਏ ਸੀ ਅਤੇ ਉੱਥੋਂ ਉਹਨਾਂ ਨੂੰ ਰਿਐਕਸ਼ਨ ਹੋਇਆ ਆਈ ਦਾ, ਇਸ ਕਰਕੇ ਉਰੇ ਐਮਰਜੈਂਸੀ ਸਿਵਲ ਹਸਪੀਟਲ barnala ਆਏ ਸੀ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਉਹਦੇ ਬਾਰੇ ਜੀ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਪੰਜਾਬ ਸਰਕਾਰ ਵੱਲੋਂ ਫ੍ਰੀ ਕੈਂਪ ਲਗਾਏ ਜਾ ਰਹੇ ਨੇ ਸਪੈਸ਼ਲਿਸਟ ਡਾਕਟਰਸ ਵੱਲੋਂ, ਤਾਂ ਮੈਂ ਇਹੀ ਆਮ ਜਨਤਾ ਨੂੰ ਦੱਸਣਾ ਚਾਹੁੰਦਾ ਕਿ socialmedia ਰਾਹੀਂ ਜਿਹੜੇ ਵੀ ਕੋਈ ਕੈਂਪ ਵਗੈਰਾ ਔਰਗਨਾਈਜ਼ ਹੁੰਦੇ ਨੇ, ਤੁਸੀਂ ਉਹਨਾਂ ਵੱਲੋਂ ਨਾ ਜਾਓ। ਜਿਹੜੇ ਪੰਜਾਬ ਸਰਕਾਰ ਵੱਲੋਂ ਸਪੈਸ਼ਲਿਸਟ ਡਾਕਟਰਾਂ ਵੱਲੋਂ ਕੈਂਪ ਲਗਾਏ ਜਾ ਰਹੇ ਨੇ, ਤੁਸੀਂ ਉਹਨਾਂ ਵਿੱਚ ਆਪਦਾ ਚੈੱਕਅਪ ਕਰਵਾਓ।
ਉੱਥੇ ਹੀ ਜਾਣਕਾਰੀ ਲਈ ਵੀ ਦੱਸ ਦਈਏ ਕਿ ਸੰਗਰੂਰ ਵਿੱਚ ਗੰਜੇਪਨ ਦੇ ਇਲਾਜ ਦੇ ਲਈ ਲਗਾਏ ਕੈਂਪ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ ਤੇ ਗੰਜੇਪਨ ਦੀ ਦਵਾਈ ਲਗਾਉਣ ਵਾਲੇ ਸਲੂਨ ਨੂੰ ਸੀਲ ਕਰ ਦਿੱਤਾ ਗਿਆ। jagbani ਟੀਵੀ ਦੇ ਲਈ barnala ਤੋਂ ਵਨੀਤ ਸ਼ਰਮਾ ਦੀ ਰਿਪੋਰਟ।